ਹਾਂਜੀ, ਹੋ ਗਈ ਤਿਆਰੀ?
ਹਾਂਜੀ, ਬਿਲਕੁਲ ਹੋ ਗਈ ਆ। ਦੇਖ ਸਕਦੇ ਹੋ ਆਈਟਮਾਂ ਅਲੱਗ-ਅਲੱਗ ਤਰੀਕੇ ਦੇ ਨਾਲ, ਮਤਲਬ ਹੈ ਤੇ ਸਮੋਸੇ ਹੀ ਆ।
ਕਿੱਦਾਂ ਮੁੜ ਕੇ ਮੁੜ ਕੇ ਹੋਏ ਆ। ਦੀਦੀ ਵਿਚਾਰੀ ਜਦੋਂ ਆਉਂਦੀ, ਨਿਆਣਿਆਂ ਦੇ ਖਾਣ ਪੀਣ ਦਾ ਬੜਾ ਧਿਆਨ ਹੁੰਦਾ, ਕਹਿ ਦਿੰਦੇ ਤੁਸੀਂ ਵੀਡੀਓ 'ਚ ਲੱਗੇ ਰਹਿੰਦੇ, ਬੱਚਿਆਂ ਦਾ ਧਿਆਨ ਨਹੀਂ ਦਿੰਦੇ। ਇਹੋ ਜਿਹੀ ਕੋਈ ਗੱਲ ਨਹੀਂ, ਕਦੀ ਕਦੀ ਕਰ ਦਈਦੀ ਆ ਰੀਝ ਪੂਰੀ। ਤੇ
ਬੱਚੇ ਕਹਿੰਦੇ ਕਿ ਮੀਂਹ ਪੈ ਕੇ ਹਟਿਆ ਵਾ, ਮਾਸੀ ਜੀ ਕਰਾਰਾ ਜਿਹਾ ਕੁਝ ਬਣਾ ਦਿਓ। ਤੇ ਫਿਰ ਆਪਾਂ ਹੈ ਤੇ ਸਮੋਸਿਆਂ ਦੀ ਵੈਰਾਈਟੀ ਆ, ਲੇਕਿਨ ਡਿਜ਼ਾਈਨ ਅਲੱਗ-ਅਲੱਗ ਦੇ ਦਿੱਤੇ ਆ।
ਅੱਛਾ, ਵੈਰਾਈਟੀਆਂ ਹੀ ਬੜੀਆਂ ਵਾ।
ਇਹ ਮੋਦਕ ਦੇ ਆ। ਮਤਲਬ
ਆਹ ਕੀ ਜਿਹੜਾ ਪਹਿਲੇ ਨੰਬਰ ਵਾਲਾ?
ਕਿਹੜਾ?
ਪਹਿਲੇ ਨੰਬਰ ਵਾਲਾ।
ਆਹ ਤੇ ਜਿਵੇਂ ਆਪਾਂ ਲੱਡੂ ਪਾਉਂਦੇ ਬਣਾਉਂਦੇ ਆ, ਉਹ ਵਾਲਾ ਡਿਜ਼ਾਈਨ ਦਿੱਤਾ ਆ।
ਅੱਛਾ।
ਪੈਟੀ ਦਾ ਡਿਜ਼ਾਈਨ ਦਿੱਤਾ, ਡਿਜ਼ਾਈਨ ਕੋਈ ਵੀ ਆਪਣੇ ਕੋਲੋਂ ਦੇ ਦਈਦੇ।
ਨਹੀਂ, ਆਹ ਜਿਹੜਾ ਚੌਰਸ ਜਿਹਾ।
ਤੇ ਚੌਰਸ ਸਟਾਰ ਦਾ।
ਅੱਛਾ, ਸਟਾਰ ਦਾ।
ਹੂੰ ਜਿਹੜੇ ਬੱਚਿਆਂ ਨੂੰ ਪਸੰਦ ਆਉਣਗੇ।
ਚਲੋ ਚੀਜ਼ ਉਹ ਤਾਂ ਇੱਕ ਹੀ ਆ, ਵੇਖਣ ਨੂੰ ਸੋਹਣੇ ਲੱਗਦੇ ਡਿਜ਼ਾਈਨ।
ਹਾਂਜੀ, ਮੇਨ ਇਹਦੀ ਖਾਸੀਅਤ ਇਹ ਆ ਕਿ ਆਪਾਂ ਮੈਦੇ ਤੋਂ ਨਹੀਂ ਤਿਆਰ ਕਰ ਰਹੇ, ਆਪਾਂ ਕਰ ਰਹੇ ਹਾਂ ਸੂਜੀ ਤੋਂ, ਰਵੇ ਤੋਂ।
ਅੱਛਾ, ਹਾਂ, ਜਿਹੜੀ ਚੀਜ਼ ਸਾਨੂੰ ਬਾਜ਼ਾਰੀ ਮਿਲਦੀ ਉਹ ਤੇ ਹਰ ਇੱਕ ਚੀਜ਼ ਜਿਹੜੀ ਆ ਉਹ ਮੈਦੇ ਦੀ ਮਿਲਣੀ ਆ ਤੁਹਾਨੂੰ।
ਹਾਂਜੀ ਹਾਂਜੀ, ਇਹ ਰਵੇ ਤੋਂ ਆ।
ਤੇ ਇਹ ਜਿਹੜੇ ਆ ਇਹ ਸਟਾਈਲ ਰਵੇ ਦੇ ਆ।
ਰਵੇ ਨੂੰ ਰਵੇ ਨੂੰ ਗਰਮ ਪਾਣੀ 'ਚ ਪਾ ਕੇ, ਤੁਸੀਂ ਹੁਣ ਵੀਡੀਓ ਬਣਾਉਣ ਡੇ ਸੀ ਨਾ, ਤੇ ਮੇਰੇ ਕੋਲ ਟਾਈਮ ਨਹੀਂ ਸੀ ਤੇ ਮੈਂ ਤੁਹਾਨੂੰ ਆਵਾਜ਼ ਨਹੀਂ ਮਾਰੀ।
ਰਵੇ ਨੂੰ ਪਹਿਲਾਂ ਗੁੰਨਿਆ ਆ। ਹਾਂ।
ਤੇ ਆ
ਅੱਛਾ, ਲਓ ਦਵਿੰਦਰ ਦੀਦੀ ਵੀ ਆ
ਗਰਮ ਪਾਣੀ 'ਚ
ਆ ਵੇਖਿਓ,
ਗਈ। ਹੂੰ।
ਰਿੰਨ ਕੇ।
ਆ ਸਰਾਣਾ ਸਮੋਸਾ।
ਕਿਹੜਾ?
ਆ ਆ ਵਾਲਾ ਆ, ਉਹ ਜਿਹੜਾ ਤਖੇ ਹੁੰਦਾ ਵਾ ਉਹਦੇ ਮਗਰ ਸੋਫਿਆਂ ਦੇ, ਆ ਵਾਲਾ ਲੱਡੂ ਸਮੋਸਾ।
ਅੱਛਾ, ਹਾਂ ਹਾਂ ਹਾਂ
ਆ ਜਿਹੜੇ ਉਹ ਮ- ਜਦੋਂ ਵਰਤ ਰੱਖਦੇ ਸ਼ਿਵ ਜੀ ਦੇ ਰੱਖਦੀਆਂ ਭਾਈ, ਪਤਾ ਨੀ ਕੀ ਨਾਂ ਲੈਂਦੇ ਇਹਦਾ ਨੀ ਮੈਨੂੰ ਪਤਾ।
ਨਹੀਂ, ਉਹ ਮੋਦਕ ਆਪਣਾ ਹੁੰਦਾ
ਹਾਂ।
ਮੋਦਕ ਦਾ ਉਹ ਹੈ।
ਲੱਡੂ
ਹੂੰ ਹੂੰ
ਆਹ ਪਤਾ ਨੀ ਕੀ ਬਣ ਗਣੇਸ਼ ਜੀ ਦੇ ਆਹ ਲੱਡੂ ਹੁੰਦੇ ਜਿਹੜੇ, ਆਹ
ਗਣੇਸ਼ ਜੀ ਦੇ। ਹਾਂ,
ਹੂੰ।
ਪਤਾ ਨੀ ਕੀ ਬਣਾਇਆ ਵਾ ਕੋਈ ਦੀ ਆ।
ਕਿਹੜਾ ਸਟਾਰਟ?
ਇਹ ਸਟਾਰ ਬਣਾਤਾ ਈ।
ਅੱਛਾ, ਵੇਖਣ ਚ ਵੀ ਸੋਹਣੇ ਲੱਗਣ ਡਏ ਆ ਨਾ ਤੇ ਬੱਚੇ।
ਅਸੀਂ ਸਮੋਸੇ ਹੁਣ ਮਰੇ ਖਾਣੇ। ਹੂੰ, ਤੇ ਖਾਣ ਚ ਕਿੱਦਾਂ ਦੇ ਲੱਗਣੇ? ਛੇਤੀ ਕਰੋ, ਮੈਨੂੰ ਤਾਂ ਭੁੱਖ ਬੜੀ ਲੱਗੀ ਆ।
ਅਗੇ ਸਿੰਮੂ ਤਲਵੀਰ ਨੇ ਕਹਿਣਾ ਆਹ ਨਹੀਂ ਲੈਣਾ, ਆਹ ਲੈਣਾ ਵਾ, ਤੇ ਪਰ ਇਹ ਆ ਕਿ ਹੈ ਤਾਂ ਚੀਜ਼ ਇੱਕੋ ਹੀ ਆ।
ਉਹਨਾਂ ਨੂੰ ਉਹਨਾਂ ਨੂੰ ਹੀ ਡਿੱਕਣ ਡੇ ਕਿ ਸਕੂਲੋਂ ਆ ਹੀ ਜਾਣ।
ਆ ਗਏ ਆ।
ਹਾਂਜੀ,
ਸਿਮਰਨ ਤੇ ਨਹਾਉਣ ਡਈ ਆ। ਚਲੋ ਸੁੱਟੋ ਵਿੱਚ ਕੁਛ।
ਹਾਂ ਲੱਗੀ ਤੋਂ
ਪੌਣੀ ਕਿੱਥੇ ਆ ਆਪਣੀ ਭਾਬੀ?
ਪੌਣੀ ਉੱਥੇ ਟੰਗੀ ਹੋਣੀ।
ਲਿਆਓ ਦੀਦੀ, ਲੈ ਕੇ ਆਇਓ।
ਪੌਣੀ ਦੋ ਕਿੱਧਰ ਕੀ ਹੈ?
ਮੇਨ ਚੀਜ਼ ਵਾ ਕਿ ਆਪਾਂ ਜਿਹੜਾ ਮੈਦਾ ਉਹਦਾ ਵਰਤਿਆ ਹੈਗਾ, ਲੇਕਿਨ ਬਹੁਤ ਘੱਟ ਵਰਤਿਆ ਆ।
ਹੂੰ।
ਇਹਦੇ ਵਿੱਚ ਆਪਾਂ ਕੋਰਨ ਫਲੋਰ ਜਿਹੜਾ ਆ ਨਾ, ਉਹ ਪਾ ਕੇ ਤੇ ਇੱਕ ਚਮਚ ਮੈਦੇ ਦਾ ਤੇ ਸਲਰੀ ਬਣਾਈ ਆ। ਸਿੰਪਲ ਹੀ ਬਣਾਈ। ਇਹਦੇ ਵਿੱਚ ਆਪਾਂ ਆਪਣੇ ਪਸੰਦ ਦੇ ਚਿੱਲੀ ਫਲੈਕਸ ਜਾਂ ਧਨੀਆ ਵਗੈਰਾ ਕੁਝ ਵੀ ਪਾ ਸਕਦੇ ਆ। ਆਹ ਚੀਜ਼ ਕੱਟੋ।
ਸਾਰੇ ਵੇਟ ਵਿੱਚ ਬੈਠੇ ਆ।
ਹੂੰ
ਬੱਚੇ ਵੇਟ 'ਚ ਬੈਠੇ ਆ।
ਵੇਟ 'ਚ ਬੈਠੇ ਆ।
ਮੈਂ ਵੇਖ ਕੇ ਆਵਾਂ ਕੀ ਕਹਿੰਦੇ। ਹਾਂਜੀ, ਵੇਖ ਖਾਣ ਵਾਲੇ ਤੇ ਐ ਬੈਠੇ ਐ, ਵੇਟ ਹੋਣ ਡਈ ਆ। ਕਿੱਦਾਂ ਸਾਰਾ ਕੁਛ ਤਿਆਰ ਆ, ਬਸ ਕੜਾਹੀ 'ਚ ਹੀ ਪੈਣ ਵਾਲਾ ਹੁਣ।
ਮੂੰਹਾਂ 'ਚ ਪੈਣਾ ਜੇ।
ਮੂੰਹ 'ਚ ਕੜਾਹੀ 'ਚ ਪਾਊਗਾ ਤੇ ਮੂੰਹ 'ਚ ਪਾਊਗਾ ਤੇਰੇ 'ਚ। ਬਸ ਜਿਹੜੀ ਮਾਸੀ ਵਿਚਾਰੀ ਲੱਗੀ ਮੁੜਕੋ ਮੁੜਕੀ ਹੋਈ ਅੰਦਰ। ਇਹਦੇ ਵਿੱਚ ਡੋਬ ਕੇ ਪਾਉਣਾ।
ਹਾਂਜੀ,
ਇਹਦੇ ਨਾਲ ਕੀ ਹੁੰਦਾ ਦੀਦੀ?
ਇਹਦੇ ਨਾਲ ਥੋੜਾ ਕਰੰਚ ਆ ਜਾਂਦਾ ਆ।
ਅੱਛਾ,
ਹਾਂਜੀ,
ਜੇ ਥੋੜਾ ਪਤਲਾ ਵਾ ਖਿੱਲਰੂਗਾ ਨੀ?
ਨਹੀਂ, ਪਤਲਾ ਠੀਕ ਆ।
ਹੂੰ। ਵੇਖਣ 'ਚ ਹੀ ਸਵਾਦ ਲੱਗਣ ਡਿਆ ਨਾ, ਭੁੱਖ ਲੱਗੀ ਵੇਖ ਕੇ।
ਹੁਣ ਤੁਹਾਨੂੰ ਸਾਰਿਆਂ ਨੂੰ ਸਵਾਦ ਇਸ ਕਰਕੇ ਲੱਗਣਾ ਕਿ ਤੁਹਾਨੂੰ ਸੱਚੀ ਭੁੱਖ ਲੱਗੀ ਆ। ਵੀਡੀਓ ਬਣਾਉਂਦੇ ਨਾ ਸਵੇਰ ਦੇ।
ਆਹੋ, ਲੱਗੇ ਆ ਨਾ ਸਵੇਰ ਦੇ ਵੀਡੀਓ ਨੂੰ।
ਵੀਰ ਜੀ ਤਾਂ ਦੋ ਖਾ ਗਏ ਆ।
ਅੱਛਾ, ਉਧਰ ਬੱਚੇ ਖਾਣ ਵਾਲੇ ਵੀ ਐ ਰੈਡੀ ਹੋ ਕੇ ਬੈਠੇ ਤਿੰਨੇ
ਚੱਲ
ਹੋ ਗਏ।
ਨੀ ਭੈਣੇ, ਲੈ ਲੈ ਲੈ।
ਲੈ ਆਇਓ ਹੁਣ
ਹੋ ਹੋ ਹੋ, ਮਾਈ ਗੋਡ, ਮਸੋਸਾ।
ਸਮੋਸਾ ਕੜਾਈ ਤੋਂ ਬਾਹਰ।
ਥੋੜੀ ਕੜਾਈ ਤੋਂ ਬਾਹਰ ਭਾਬੀ ਜੀ।
ਮੈਨੂੰ ਨਾ ਉਹਦਾ ਹਾਫ ਪੂਣੀ ਨਾਲ ਨਹੀਂ ਦਵਿੰਦਰ ਮਜ਼ਾ ਆਉਂਦਾ।
ਇਹਦੇ ਨਾਲ ਤਾਂ ਵਧੀਆ ਸਗੋਂ।
ਮੇਰੇ ਕੋਲ ਪਤਾ ਨਹੀਂ ਕਿਉਂ ਇਹਦੇ ਨਾਲ ਸੈੱਟ, ਮੈਨੂੰ ਉਹ ਤਿੱਖੇ ਜਿਹੇ ਕੰਡੇ ਵਰਗੀ ਪਲੇਟ ਵਰਗੀ ਜਿਹੜੀ ਪਹਿਲਾਂ ਨਹੀਂ ਵਰਤਦੇ ਹੁੰਦੇ, ਮੈਨੂੰ ਉਹੀ ਵਧੀਆ ਲੱਗਦੀ। ਚਲੋ ਮੈਂ ਬਾਵਾਂ ਨਿਆਣਿਆਂ ਲਾਗੇ, ਲਿਆਓ ਖਾਣ ਵਾਸਤੇ, ਮੈਨੂੰ ਆਪ ਭੁੱਖ ਲੱਗੀ।
ਬਾਓ ਨੀ, ਬਾਓ ਨੀ, ਤੁਸੀਂ ਖੜੋ ਤੇ ਹਮ ਨਿਕਾਲ ਰਹੇ हैं।
ਅੱਛਾ,
ਭੈਣ ਨਾਲ ਮਦਦ ਕਰਾ ਰਹੇ, ਪਸੀਨਾ ਆਉਣ ਡਿਆ ਨਾ।
ਇਹੋ ਜਿਹੀਆਂ ਚਲਾਕੀਆਂ ਨਹੀਂ ਚੱਲਣੀਆਂ।
ਮੈਂ ਹਾਏ ਇੱਥੇ ਮੈਂ ਕਿਹੜੇ ਮੈਂ ਬਣਦੇ ਬਣਦੇ ਥੋੜੀ ਖਾ ਲੈਣੇ, ਤੁਸੀਂ ਤੇ ਉਹ ਗੱਲ ਕਰਨ ਡੇ ਜੇ।
ਉਹ ਵੀਡੀਓ 'ਚ ਚਲਾ ਲੈਣੀ ਤੂੰ ਇੱਥੇ ਨਹੀਂ ਚੱਲਣੀ। ਮੈਂ ਖਾ ਲੈਣੇ ਬੰਦੇ ਬੰਦੇ ਹੀ, ਮੈਨੂੰ ਭੁੱਖ ਲੋ ਲੱਗੀ ਆ।
ਹਾਂ, ਨਹੀਂ, ਤੁਸੀਂ ਫੜਾਓ ਫੜਾਓ ਫੜਾਓ। ਸਿਮਰਨ ਨੇ ਮਾਰ ਨਾ ਕੱਢ ਲਈ।
ਲਓ ਜੀ, ਬਣ ਗਏ।
ਬੜੀ ਖੇਚਲ ਕੀਤੀ ਓ ਮੈਂ।
ਓਏ ਚਟਨੀ ਡੋਲ ਚੱਲੀ ਓ।
ਮੇਰੀ ਸੁਣ ਗੱਲ ਪੁੱਤ, ਤੇਰੀ ਮਾਂ ਨੇ, ਤੇਰੀ ਮਾਸੀ ਨੇ, ਤੇਰੀ ਭੂਆ ਨੇ ਪਹਿਲੀ ਵਾਰੀ ਬਣਾਏ ਵਿੰਗੇ ਡੇਢ ਜੇ, ਖਾ ਲਓ।
ਮੇਰੀ ਗੱਲ ਸੁਣ, ਇਹਨੂੰ ਮੂੰਹ ਕਰ ਨਾ, ਚਲਾਕੀ ਨਹੀਂ।
ਹੈਂ? ਨਹੀਂ
ਇਹਨੂੰ ਤਾਂ ਮਸਰਾਂ ਦੀ ਦਾਲ ਆਉਂਦੀ ਜੀ ਬਣਾਉਣੀ ਬਸ।
ਨਹੀਂ
ਇਹ
ਉਹ ਚ ਵੀ ਲੂਣ
ਨਹੀਂ,
ਬਣਾਇਆ ਸਿਮਰਨ ਭੂਈ ਨੇ, ਉਹਦੇ 'ਚ ਵੀ
ਉਹ ਚ ਵੀ ਲੂਣ ਵੱਧ ਘੱਟ।
ਸਿੰਮਾ ਭੂਈ ਨੇ ਕਹਿੰਦੇ ਗੋਰੇ ਖਾਓ ਪੁੱਤ, ਚਲੋ ਚਲੋ, ਤੂੰ ਵੀ ਆ ਨਿੱਕੇ, ਚੱਲ ਜਾ ਬਹਿ।
ਲੂਣ ਵੱਧ ਘੱਟ।
ਇੱਕ ਗੋਲੀ ਰਹਿ ਗਈ ਏ।
ਚਲੋ ਲਾਗੋ ਲਾਗੋ ਰਹਿ ਗਿਆ ਜੇ, ਜਿਹਨੇ ਜੋ ਲੈਣਾ ਲੈ ਲਓ।
ਚਣੇ ਵੀ ਕਿੰਨੇ ਵਧੀਆ ਬਣਾਏ।
ਆਹ ਕੇ ਹੈਪੀ, ਤੇਰੀ ਮੰਮੀ ਨੂੰ ਇੰਨੀਆਂ ਚੀਜ਼ਾਂ ਬਣਾਉਣੀਆਂ ਆਉਂਦੀਆਂ, ਤੇਰੇ ਤੇ ਬੜੇ ਮਜ਼ੇ ਹੋਣੇ
ਮਜ਼ੇ ਵੀ ਬਥੇਰੇ ਆ, ਖਾ ਲਈਦਾ ਉਹ ਜਿਹੀ ਚੀਜ਼।
ਹੈਂ। ਆਹੋ, ਇਹ ਵੀ ਹੁਨਰ ਜਿਹੜਾ ਇਹ ਕਿਸੇ ਕਿਸੇ ਦੇ ਵਿੱਚ ਹੁੰਦਾ ਵਾ।
ਇਹ ਤਾਂ ਹੈਗਾ।
ਉਹਨੂੰ ਬਣਾਉਣ ਦੀ ਵੀ ਕਲਮ ਨਹੀਂ ਹੈਗੀ ਨਾ ਮਾਸਾ।
ਹਾਂਜੀ ਹਾਂਜੀ।
ਹੈਗੀ ਆ ਇਹ।
ਆ ਜਾਓ ਭਾਜੀ, ਇੱਕ ਦੋ ਤਾਂ ਇੱਧਰ ਰਹਿ ਗਏ ਜੇ। ਚਲੋ ਚਲੋ ਚਲੋ, ਬਹਿ ਜਾਓ ਉੱਪਰ, ਅੜ ਜਾਓ ਇੱਥੇ ਕੁ। ਸਿਮਰਨ ਕਿੱਥੇ ਆ? ਸਿਮਰਨ, ਇੰਨਾ ਏਸੀ ਛੱਡਿਆ, ਕੂਲਿੰਗ ਕਿੰਨੇ ਕੀਤਾ ਅੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੇਰੀ ਗੱਲ ਸੁਣ, ਸਮੋਸੇ ਬਣਦੇ, ਸਿੰਮਾ ਭੂਈ ਨੇ ਬਣਾਏ।
ਹਾਂਜੀ। ਲਿਆਓ ਲਿਆਓ ਛੇਤੀ, ਬਹੁਤ ਭੁੱਖ ਲੱਗੀ ਸੀ।
ਭੁੱਖ ਲੱਗੀ?
ਹਾਂਜੀ।
ਸਿਮੂ ਸਕੂਲੋਂ ਆਈ। ਸਿਮੂ ਦੀ ਇੱਕ ਆਦਤ ਵਾ, ਜਦੋਂ ਉਹਨੇ ਸਕੂਲ ਜਾਣਾ ਉਦੋਂ ਵੀ ਨਹਾ ਧੋ ਕੇ ਜਾਣਾ, ਤੇ ਜਦੋਂ ਆਉਣਾ ਉਦੋਂ ਵੀ ਆਪਣੀ ਡਰੈਸ ਲਾ ਕੇ, ਨਹਾ ਕੇ ਐ ਫਰੈਸ਼ ਹੋ ਕੇ ਫਿਰ ਬਹਿਣਾ ਵੀ ਹੁਣ ਲਿਆਓ ਰੋਟੀ ਪਾਣੀ। ਲਿਆ ਕੇ ਆਉਣੀ ਭੂਈ ਡਈ ਦਵਿੰਦਰ ਵਰਤਾਉਣ, ਮੈਂ ਕਹਿੰਦੀ ਇੱਥੇ ਭੇਜ ਦਿੰਦੇ ਆ।
ਹਾਂਜੀ। ਠੀਕ।
ਨਿਆਣੇ ਖੁਸ਼ ਹੋ ਗਏ। ਸਿਮੂ, ਸਿਮਰਨ ਨੂੰ ਕਹਿਣ ਡਈ ਮੈਨੂੰ ਅੰਦਰ ਹੀ ਲਿਆ ਦੇ ਉੱਥੇ।
ਨਹੀਂ, ਕੱਚੇ ਜੇ।
ਹੈ ਨਹੀਂ, ਮੈਂ ਮੈਨੂੰ ਸਾਰੇ ਡਿਜ਼ਾਈਨ ਨਾਲੋਂ ਆਹ ਡਿਜ਼ਾਈਨ ਵਧੀਆ ਲੱਗਾ ਲੱਡੂਆਂ ਵਾਲਾ,
ਹਾਂ, ਲੈ ਲੈ, ਮੈਂ ਸਿਮਰਨ ਨੂੰ ਦੇ ਕੇ ਆਈ।
ਕਿਹੜਾ ਗੋਂਦ ਮੈਂ ਲੱਡੂ ਆ ਨਾ,
ਗੋਂਦ ਵਾਲੇ ਲੱਡੂ ਜਿਹੜੇ ਹੁੰਦੇ ਆ ਨਾ।
ਪੁੱਤ, ਮੈਂ ਪਤਾ ਕੀ ਕਹਿਣੀ ਆ, ਇਹਦੇ ਮਟਰ ਵੀ ਵੇਚਦੇ।
ਵੇਖਣ ਨੂੰ ਵੀ ਸੋਹਣਾ ਲੱਗਣ ਡਿਆ।
ਨਹੀਂ ਮਾਸੀ ਜੀ, ਹੈਗਾ ਮਟੀਰੀਅਲ ਬਣ ਜਾਣੇ ਆ ਨਾ।
ਐ ਸਿਮਰ, ਕਰੰਚੀ ਕਰੰਚੀ ਸਮੋਸੇ, ਕਿੱਦਾਂ ਦੀ ਫੀਲਿੰਗ ਆ ਰਹੀ ਆ? ਮੈਂ ਤੇ ਹਲੇ ਵਰਤਾਉਂ ਨਹੀਂ, ਮੇਰੇ ਮੂੰਹ 'ਚ ਤਾਂ ਲਾਲਾਂ ਦਾ ਹੜ ਬੜਾ ਆਉਣ ਡਿਆ ਈ ਉਹ। ਤੇ ਕੀ ਕਰ ਸਕਦੀ ਆ ਹੁਣ? ਤੂੰ ਖਾ ਹੈ ਹਨਾ, ਤੇ ਮੈਂ ਉਹਨਾਂ ਨੂੰ ਵੀ ਦੇ ਦਾਂ, ਭਾਬੀ ਜੀ ਨੂੰ ਵੀ ਦੇ ਦਾਂ।
ਬਸ ਬਸ ਬਸ, ਮੈਂ ਕਿਹਾ ਜ਼ਿਆਦਾ ਫੀਲਿੰਗ ਨਾ ਲੈ। ਐਡਾ ਪਤੀਲਾ ਚੁੱਕੀ ਫਿਰਨ ਡਈ, ਕੀ ਪਾਇਆ ਵਿੱਚ? ਵਿਖਾ ਤੇ ਜਾ।
ਚਣੇ, ਹਲਵਾਈਆਂ ਵਾਲੇ ਚਣੇ।
ਓਹੋ, ਚਨੇ ਥੱਲੇ ਲੱਗੇ ਪਤੀਲੇ ਦੇ।
ਫਿਰ ਹੁਣ ਸੰਗਤ ਨੇ ਖਾ ਲਏ ਤੇ ਥੱਲੇ ਲੱਗਣੇ।
ਚਾਹੀਦਾ ਕਰਮ ਕੇ।
ਨਾ ਨਾ ਨਾ, ਐਡਾ ਕੋਈ ਰੋਜ਼ ਕੱਢ ਕੱਢ ਪਾਲੀ ਜਾਵੇ ਆ ਤੇ ਕੀ ਹੋ ਚੱਲਿਆ ਵਾ?
ਕਿੰਨਾ ਕੁ ਫਰਕ ਆ ਭਾਬੀ ਜੀ ਦੂਜੇ ਸਮੋਸੇ ਨਾਲੋਂ ਤੇ?
ਮੈਂ ਕਿਹਾ ਕੋਈ ਕੋਈ ਫਰਕ ਨਹੀਂ ਐ, ਸੇਮ ਹੀ ਹੈ ਜਿੱਦਾਂ ਉਹ ਬਣਦੇ ਉਹਦੇ ਨਾਲੋਂ ਵਧੀਆ ਲੱਗਣੇ ਮੈਨੂੰ।
ਬਹੁਤ ਸਵਾਦ।
ਨਹੀਂ, ਥੋੜਾ ਬਹੁਤਾ ਤੇ ਹੋਏਗਾ।
ਵਧੀਆ ਗੱਲ ਇਹ ਆ ਕਿ ਇਹਦੇ ਵਿੱਚ ਮੈਦਾ ਨਹੀਂ ਹੈਗਾ ਤੇ ਨਾਲੇ ਜਿਹੜੀ ਘਰ ਚੀਜ਼ ਬਣਾਈ ਆ ਨਾ, ਫਰੈਸ਼ ਆ।
ਹਾਂ,
ਉੱਥੇ ਤੇ ਤੇਲ ਤੁਹਾਨੂੰ ਪਤਾ ਹੀ ਆ, ਉਦਾਂ ਵੀ ਇਹ ਦੂਜੇ ਤੇਲ 'ਚ ਬਣਾਏ ਨਾ, ਜੀਓ 'ਚ।
ਮੈਂ ਕਹਿੰਦੀ ਆ ਕੋਈ ਏਦਾਂ ਰੋਜ਼ ਦਵੇ ਬਣਾ ਬਣਾ ਨਵੀਆਂ ਨਵੀਆਂ ਵੈਰਾਈਟੀਆਂ,
ਹਾਂ,
ਠੀਕ ਆ।
ਤੇ ਫੇਰ ਤੇ ਅਸੀਂ ਮੰਜੋ ਬਗੈਰ।
ਇਹ ਮੇਰੇ ਜਿਹੜੀ ਮੋਟੀ ਹੋਏ ਨਹੀਂ।
ਉਹ ਤਾਂ ਫਿਰ ਚਲੋ ਜਦੋਂ ਹੁਣੇ।
ਤੇ ਸੈਟਰਡੇ ਸੰਡੇ ਆ ਜਾਇਆ ਕਰਾਂਗੇ ਜੇ ਤੁਸੀਂ ਖਾਇਆ ਕਰਨਾ ਭਾਈ।
ਤਨਵੀਰ ਕਿੱਦਾਂ?
ਮੈਂ ਹਜੇ ਖਾਧਾ ਨਹੀਂ।
ਆਹੋ, ਜੇ ਖਾਊ ਮੂੰਹ 'ਚ ਜਾਊ ਤੇ ਸਵਾਦ ਦੱਸੋ ਕਿੱਦਾਂ ਦੇ ਲੱਗੇ।
ਦੱਸੋ ਨਾ ਕਿੱਦਾਂ ਦਾ? ਯਮੀ ਯਮੀ ਕਿੱਦਾਂ? ਓ ਹੋ ਹੋ ਹੋ, ਏਦਾਂ ਏਦਾਂ ਕਰੀਦਾ ਹੀ ਤਨਵੀਰ ਏਦਾਂ ਕਰਦਾ।
ਏਦਾਂ ਕਰਨ ਡਿਆ।
ਹੂੰ ਭੂਈਆਂ ਬਣਾਏ ਆ ਹਨਾ।
ਓਦਾਂ ਵੀ ਨਾ ਜਿਹੜੀ ਚੀਜ਼ ਕਿਸੇ ਦੇ ਹੱਥਾਂ ਦੀ ਬਣੀ ਹੋਵੇ ਨਾ ਤਾਂ ਬਹਿ ਕੇ ਖਾਣੀ ਹੋਵੇ, ਉਹ ਜ਼ਿਆਦਾ ਸਵਾਦ ਲੱਗਦੀ।
ਹਾਂ,
ਜਿਹੜੀ ਚੀਜ਼ ਆਪ ਬਣਾਈ ਆ, ਮੱਚ ਜਾਂ ਮਰ ਜਾਂਦਾ ਗਰਮੀ 'ਚ।
ਇਹ ਸੋਚ ਲਓ ਕਿਤੇ ਵਾਂਢੇ ਜਾਈਏ ਰਿਸ਼ਤੇਦਾਰੀ 'ਚ, ਕਿੱਡੀ ਸੋਹਣੀ ਫੀਲਿੰਗ ਜੀ ਆਉਂਦੀ ਹੈ ਨਾ, ਸਾਡਾ ਤਾਂ ਟਾਈਮ ਹੀ ਲੱਗਦਾ, ਪਰ ਸਵਾਦ ਲੱਗੀ।
ਆਹੋ, ਭਾਵੇਂ ਤੋਰੀਆਂ ਦੀ ਸਬਜ਼ੀ ਹੋਵੇ ਤਾਂ ਵੀ ਰੋਟੀ ਖਾਣ ਦਾ ਮਜ਼ਾ ਆਉਂਦਾ, ਘਰ ਨਹੀਂ ਜੀ ਕਰਦਾ।
ਮੈਂ ਉਦੋਂ ਅਮਨ ਕੋ ਗਈ, ਮੈਨੂੰ ਤਾਂ ਇੰਨਾ ਫੀਲਿੰਗ ਜੀ ਆਵੇ ਵੀ ਮੈਂ ਅੱਜ ਪ੍ਰਾਹੁਣੀ ਆਈ ਆ। ਮੈਂ ਕਿਹਾ ਵੀਡੀਓ 'ਚ ਸਾਰਾ ਦਿਨ ਵੀਡੀਓ 'ਚ ਲੰਘ ਜਾਂਦਾ।
ਹੂੰ। ਹੁਣ ਫੀਲਿੰਗ ਆ ਗਈ ਨਾ, ਇੱਥੇ ਪੇਕਿਆਂ ਘਰ ਬੈਠੀ ਆ ਤੇ ਪ੍ਰਾਹੁਣਿਆਂ ਵਾਂਗੂ ਖਾਣ ਡਈ ਆ।
ਹਾਂ,
ਉਹ ਸ਼ਾਮਾਂ ਨੂੰ ਮੈਂ ਵੀ ਆਉਣਾ ਉੱਧਰ,
ਓਹੋ, ਇੰਨਾ ਨਹੀਂ ਖਾਣਾ,
ਮੈਨੂੰ ਵੀ ਫੀਲਿੰਗ ਆਉਣੀ ਚਾਹੀਦੀ।
ਤੁਹਾਨੂੰ ਵੀ ਹੋਣੀ ਚਾਹੀਦੀ ਕੋਈ ਫੀਲਿੰਗ ਉਧਰ।
ਇੰਨਾ ਨਹੀਂ ਨਾ ਖਾਣਾ, ਬਿਮਾਰ ਹੋ ਜਾਣਾ ਅਸੀਂ ਖਾ ਕੇ। ਕੱਲ ਨੂੰ, ਕੱਲ ਨੂੰ ਖਾਇਓ।
ਹੂੰ, ਜ਼ਰੂਰੀ ਥੋੜਾ ਸੇਮ ਖਵਾਉਣਾ ਤੂੰ, ਰੋਟੀ ਖਾ ਲਾਂਗੇ ਰਾਤ ਨੂੰ।
ਹੂੰ ਚਲ ਠੀਕ ਆ, ਆ ਜਾਓ।
ਚਲੋ, ਰਾਤ ਦਾ ਪ੍ਰੋਗਰਾਮ ਫਿਕਸ।
ਤੋਰੀਆਂ ਦੀ ਸਬਜ਼ੀ ਨਹੀਂ, ਤੋਰੀ ਦੀ ਸਬਜ਼ੀ ਨਹੀਂ,
ਦਵਿੰਦਰ ਦੀ ਦੇ ਘਰ।
ਰਾਤ ਦੀ ਰੋਟੀ ਮਾਸੀ ਘਰੇ।
ਤੋਰੀ
ਜ਼ਰੂਰੀ ਥੋੜਾ ਵੀ ਮੈਂ ਉੱਥੇ ਤੋਰੀਆਂ ਖਾਧੀਆਂ, ਤੇਰੇ ਕੋਲ ਮੈਂ ਤੋਰੀਆਂ ਹੀ ਖਾਣੀਆਂ ਵਾਂ।
ਹਰੀ ਸਬਜ਼ੀ ਪਤਾ ਕਿੰਨੀ ਵਧੀਆ ਅੱਜ ਕੱਲ ਡਾਕਟਰ ਦੱਸਦੇ ਆ।
ਬਥੇਰੀ ਖਾਂਦੇ ਅਸੀਂ।
ਹਰੇ ਮਟਰ ਪਏ ਵਿੱਚ ਇਹਦੇ।
ਹਾਂ।
ਹਾਂ, ਇਹ 'ਚ ਵੀ ਪਏ ਉਹਨਾਂ ਦੇ।
ਚਲੋ।